ਰੂਹਾਂ ਦੂਰ ਨਹੀਂ ਹੁੰਦੀਆਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ। ਸਰ, ਕੋਈ ਵੀ ਤੁਹਾਨੂੰ Biometric ਦੀ ਸਾਨੂੰ ਅਪਡੇਟ ਆਉਂਦੀ ਤਾਂ ਤੁਹਾਨੂੰ ਅਸੀਂ ਜ਼ਰੂਰ ਕਾਲ ਕਰਾਂਗੇ, ਹਜੇ ਕੋਈ ਅਪਡੇਟ ਨਹੀਂ ਆਈ ਗੀ। ਹਾਂਜੀ, ਓਕੇ ਸਰ। ਹੈਲੋ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਮੈਮ, ਕੋਈ ਵੀ Biometric ਦੀ ਥਾਂ ਸਾਨੂੰ ਅਪਡੇਟ ਆਊਗੀ ਤਾਂ ਤੁਹਾਨੂੰ ਅਸੀਂ ਕਾਲ ਕਰਕੇ ਜ਼ਰੂਰ ਦੱਸਾਂਗੇ, ਪਰ ਹਜੇ ਕੋਈ ਆਈ ਨਹੀਂ ਗੀ। ਹਾਂਜੀ, ਬਾਕੀ ਸਰ ਨਾਲ ਪੁੱਛ ਕੇ ਗੱਲ ਕਰ ਲੈਂਦੇ ਆਪਾਂ। Okay ma'am.
ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ।
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ। ਸਰ, ਹਜੇ ਕੋਈ Biometric ਦੀ ਅਪਡੇਟ ਨਹੀਂ ਆਈ, ਪਰ ਜੇ ਕੋਈ ਵੀ ਸਾਨੂੰ ਅਪਡੇਟ ਆਉਂਦੀ ਤਾਂ ਤੁਹਾਨੂੰ ਅਸੀਂ ਕਾਲ ਜ਼ਰੂਰ ਕਰ ਦਾਂਗੇ। ਹਾਂਜੀ, ਬਾਕੀ ਸਰ ਮੈਂ ਸਰ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੰਦੀ ਹਾਂ। ਚਲੋ ਆਜੋ, ਆਪਾਂ ਸਰ ਨੂੰ ਪੁੱਛ ਹੀ ਲੈਂਦੇ ਹਾਂ। ਹਾਂਜੀ, ਓਕੇ ਸਰ।
ਦੇਖਣਾ
ਸਰ, ਮੈਨੂੰ ਕਸਟਮਰ ਦੀ ਵਾਰ-ਵਾਰ ਕਾਲ 'ਤੇ ਮੈਸੇਜ ਆ ਰਿਹਾ ਕਿ ਥ ਤੁਸੀਂ Biometric ਦੇ ਅਪਡੇਟ ਨਵੀਂ ਕਿਉਂ ਨਹੀਂ ਆ ਰਹੇ ਜਾਂ ਮੈਸੇਜ ਸਾਨੂੰ ਕਿਉਂ ਨਹੀਂ ਦੱਸ ਸਕ ਦੱਸਦੇ।
Biometric ਦੇ?
ਹਾਂਜੀ ਸਰ।
ਚਲੋ ਆਪਾਂ ਇਕੱਲੇ ਕਸਟਮਰ ਕਾਲਸ ਨਹੀਂ, ਜਿਹੜੀਆਂ ਆਲ ਜਿਨ੍ਹਾਂ ਨੇ ਕਿਤੇ ਹੋਰ ਵੀ ਫਾਈਲਾਂ ਲੱਗੀਆਂ, ਆਪਾਂ ਉਹਨਾਂ ਨੂੰ ਵੀ ਨਵੀਂ ਅਪਡੇਟ ਦੱਸ ਦਿੰਦੇ ਹਾਂ, ਠੀਕ ਹੈ?
ਹਾਂਜੀ ਸਰ, ਅੱਗੇ ਤਾਂ ਸਰ ਵੀ ਨੈਕਸਟ ਡੇ ਹੀ ਆ ਜਾਂਦੇ ਸੀ, ਹੁਣ ਕਾਫੀ ਟਾਈਮ ਲੱਗ ਰਿਹਾ।
ਬਸ ਦੱਸਦੇ ਹਾਂ ਸਾਰਿਆਂ ਨੂੰ, ਆ ਜਾਓ ਸਾਰਿਆਂ ਨੂੰ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੁਬਰ ਰਾਜਣਾ E Learning Highway ਤੋਂ। ਬਹੁਤ ਸਾਰੀਆਂ ਕਾਲਸ ਆ ਰਹੀਆਂ ਸਾਨੂੰ ਵੀ Biometric ਕਿਉਂ ਨਹੀਂ ਹੋ ਰਹੇ, ਅਪਡੇਟ ਕਿਉਂ ਨਹੀਂ ਹੋਏ, ਤੇ ਮੇਰੇ ਰਿਸੈਪਸ਼ਨ ਕਾਲ ਤੇ ਵੀ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਮੈਨੂੰ। ਤੁਸੀਂ ਸਾਰੇ ਜਣੇ ਨੋਟ ਕਰ ਲਓ, ਐਮਬੈਸੀ ਦਾ ਵੈਰੀ ਇੰਪੋਰਟੈਂਟ ਜਿਹੜਾ ਮੈਸੇਜ ਆਇਆ, ਜਿਹੜਾ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ Biometric ਅਪਡੇਟ ਹੋਣਗੇ। ਜਿੱਦਾਂ ਆਪਾਂ ਫਾਈਲ ਆਪਾਂ ਅੱਜ ਮੰਨ ਲਓ ਫੋਰ ਐਗਜ਼ਾਮਪਲ ਆਪਾਂ ਅੱਜ ਅਪਡੇਟ ਕਰਦੇ ਸੀ ਫਾਈਲ, ਨੈਕਸਟ ਡੇ ਆਪਣੇ ਅੱਗੇ Biometric ਆ ਜਾਂਦੇ ਹੁੰਦੇ ਸੀ। ਬਟ ਹੁਣ ਕੀ ਹੁੰਦਾ ਕਿ ਫਾਈਲ ਆਪਾਂ ਅਪਡੇਟ ਕਰ ਦਿੰਦੇ ਹਾਂ, ਅਪਲੋਡ ਕਰ ਦਿੰਦੇ ਹਾਂ, ਫੀਸ ਹੋਣ ਤੋਂ ਬਾਅਦ ਵੀ ਸਾਨੂੰ ਕਾਲ ਕਹਿੰਦੇ ਵੀ ਸੈਕਿੰਡ, ਪਹਿਲਾਂ ਤਾਂ ਤੁਸੀਂ ਅਪਡੇਟ ਸੈਕਿੰਡ ਡੇ ਹੀ ਦੇ ਦਿੰਦੇ ਸੀ ਸਾਨੂੰ, ਬਟ ਹੁਣ ਕੀ ਹੈ, ਐਮਬੈਸੀ ਵੱਲੋਂ ਇਹ ਆ ਗਿਆ ਕਿ ਹੁਣ ਥੋੜ੍ਹਾ ਡਿਲੇ ਕੀਤਾ ਗਿਆ ਹੈ। ਉਹਨਾਂ ਨੇ ਐਮਬੈਸੀ ਨੇ ਪੰਦਰਾਂ ਤੋਂ ਵੀਹ ਦਿਨ ਲਏ ਹੈ, ਤੇ ਤੁਸੀਂ ਸਾਰੀ ਨੋਟ ਕਰ ਲਓ, ਜਦੋਂ ਫਾਈਲ ਲੱਗ ਗਈ ਪੰਦਰਾਂ ਤੋਂ ਵੀਹ ਦਿਨ ਬਾਇਓਮੈਟ੍ਰਿਕਲੀ ਲੱਗ ਰਹੇ। ਹਾਂ, ਜਿਨ੍ਹਾਂ ਦੇ ਕੇਸ ਰਿਫਿਊਜ਼ ਹੋਏ ਪਹਿਲਾਂ, ਆਲਰੇਡੀ ਪਹਿਲਾਂ ਰਿਫਿਊਜ਼ ਹੈ, ਤੇ ਉਹ ਕਹਿੰਦੇ ਸਾਡੇ Biometric ਤਾਂ ਆਲਰੇਡੀ ਹੋਏ ਵੇ ਹੈ, ਬਟ ਉਹਨਾਂ ਦੇ ਵੀ ਉਹ ਐਮਬੈਸੀ ਅਪਡੇਟ ਨਹੀਂ ਕਰ ਰਹੀ ਪੰਦਰਾਂ ਤੋਂ ਵੀਹ ਦਿਨ।
ਇਹ ਨੋਟ ਕਰ ਲੈਣ, ਜਿਨ੍ਹਾਂ ਦੇ Biometric ਪਹਿਲਾਂ ਆਲਰੇਡੀ ਵੀ ਹੋਏ ਵੇ ਆ ਤਾਂ ਫਾਈਲ ਉਹ ਸੈਕੰਡ ਟਾਈਮ ਲਾ ਰਹੇ ਆ, ਜਿੰਨਾ ਟਾਈਮ ਉਹਨਾਂ ਦੇ ਅਪਡੇਟ ਨਹੀਂ ਹੁੰਦੇ ਫਾਈਲ, ਓਨਾ ਟਾਈਮ ਫਾਈਲ ਦਾ ਪ੍ਰੋਸੈਸ ਨਹੀਂ ਹੋਏਗਾ। ਤੁਸੀਂ ਸਾਰੇ ਜਣੇ ਨੋਟ ਕਰ ਲਿਓ, ਕਿਸੇ ਨੂੰ ਮਤਲਬ ਵਾਰ-ਵਾਰ ਕਾਲ ਨਾ ਕਰਿਓ। ਹੁਣ ਤੁਸੀਂ ਅੰਬੈਸੀ ਦੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਪੰਦਰਾਂ ਤੋਂ ਵੀਹ ਦਿਨ ਲੈ ਰਹੀ ਹੈ Biometric ਲਈ, ਠੀਕ ਹੈ ਜੀ। ਤੇ ਜ਼ਿਆਦਾ ਤੋਂ ਜ਼ਿਆਦਾ ਜਿਨ੍ਹਾਂ ਦੇ ਕੇਸ ਅਪਲਾਈ ਕਰਨੇ ਤੁਸੀਂ, ਮਤਲਬ ਇਹ ਦੇਖਿਓ ਕਿ ਫੋਰ ਐਗਜ਼ਾਮਪਲ ਤੁਹਾਡੇ ਕੇਸ ਨੂੰ ਤੁਸੀਂ ਵੀਹ ਦਿਨ ਉਹਨੂੰ ਗੈਪ ਨੂੰ ਲੈ ਕੇ ਚੱਲਿਓ, ਜਿਸ ਦਾ ਕਿਸੇ ਦਾ ਮੈਰਿਜ ਐਨਵਰਸਰੀ ਹੈ, ਬਰਥਡੇ ਹੈ ਜਾਂ ਕਿਸੇ ਦੀ ਮੈਰਿਜ ਹੈ, ਤੁਸੀਂ ਉਹਨਾਂ ਤੋਂ ਪਹਿਲਾਂ ਹੀ ਆਪਣੀ ਸਪਾਂਸਰ ਮੰਗਾ ਲੈਣੀ ਹੈ, ਕਿਉਂਕਿ ਜਿਹੜੇ Biometric ਲੇਟ ਹੋ ਰਹੇ ਆ ਤੇ ਉਹਦੇ ਕਾਰਨ ਤੁਹਾਡਾ ਕੇਸ ਨਾ ਲੇਟ ਲੱਗੇ। ਤੁਸੀਂ ਧਿਆਨ ਦੇਣਾ ਸਾਰਿਆਂ ਨੇ, ਵੀਹ ਦਿਨ ਐਕਸਟਰਾ ਤੁਸੀਂ ਲੈ ਕੇ ਚੱਲਣੇ ਆ ਆਪਦੀ ਫਾਈਲ ਪ੍ਰੋਸੈਸ ਕਰਨ ਤੇ ਪਹਿਲਾਂ। ਜੇ ਤੁਹਾਡਾ ਜਨਮ ਦਿਨ ਮੰਨ ਲਓ ਅਗਸਤ ਸਤੰਬਰ ਦੇ ਵਿੱਚ ਆ, ਤੁਸੀਂ ਫਾਈਲ ਹੁਣੀ ਅਪਲਾਈ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਵੀਹ ਦਿਨ ਤੁਹਾਡੇ Biometric ਨੇ ਲੈ ਲੈਣੇ ਆ, ਠੀਕ ਹੈ। ਇਹ ਇਹ ਵੀਡੀਓ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਇਨਫੋਰਮੇਸ਼ਨ, ਕਿਉਂਕਿ ਸਾਰਿਆਂ ਹੀ ਪਰੇਸ਼ਾਨ ਆ ਬੰਦੇ ਕਿ ਵੀ Biometric ਕਿਉਂ ਨਹੀਂ ਹੋ ਰਹੇ, Biometric ਕਿਉਂ ਨਹੀਂ ਹੋ ਰਹੇ। ਤੁਸੀਂ ਇਹ ਸਾਰਿਆਂ ਕੋਲੇ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ ਜੀ ਦੋਸਤੋ।